ਜਿੱਦਾਂ ਇੱਕ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕਰਦੀ ਅੱਜ ਕੱਲ੍ਹ punjab sarkar, ਇਸ ਤਰੀਕੇ ਦੇ ਬਿਹੇਵੀਅਰ ਦੇ ਨਾਲ ਤੇ ਉੱਥੇ ਜਾ ਕੇ ਤੇ ਮੇਰੇ ਇੰਟਰਲੋਕ ਜਿਹੜੇ ਮੇਰੇ ਭਰਾ ਦੀ ਇੱਕ ਸਾਈਡ ਤੇ ਲੱਗੀ ਹੋਈ ਸੀ, ਥੋੜੀ ਜਿਹੀ ਇੰਟਰਲੋਕ ਲੱਗੀ ਹੋਈ ਸੀਗੀ, ਉਹਨੂੰ ਪੁੱਟਿਆ ਵਾ, ਤਹਿਸ ਨਹਿਸ ਕੀਤਾ ਵਾ।
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your I D.
Hello.
Show me your qualification. Show me your mass comm, B Com the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ।
ਉਹ ਮੇਰੇ ਸੁਣੋ,
ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੇ ਆਈਡੀ ਦਿਖਾਓ।
ਇਹਨੂੰ ਜਾ ਕੇ ਰੋਕਿਆ ਵਾ, ਕਹਿੰਦਾ ਨਹੀਂ ਜੀ ਮੇਰੇ ਕੋਲ ਪਾਵਰ ਆ, ਮੈਂ ਨਹੀਂ ਰੁਕਦਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ।
ਉਹ ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ।
ਕਾਹਦੇ ਵਾਸਤੇ, ਕਾਹਦੇ ਵਾਸਤੇ?
You are not authorized to take my ਬਿਆਨ ਔਰ ਐਨੀਥਿੰਗ। ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are not ਪੱਤਰਕਾਰ, you are not registered.
ਕੋਈ ਨਹੀਂ, ਸਾਰਾ ਮੈਂ ਕਿਹਾ ਸਾਰਾ ਕੁਝ ਲੱਗ।
I am not authorized to give you any ਬਿਆਨ।
ਤੀਹ ਦਿਨ ਦਾ ਪਹਿਲਾਂ ਨੋਟਿਸ ਦਿੱਤਾ ਸੀਗਾ ਇਹਨਾਂ ਨੇ ਵੀ ਸਿਰਫ ਸਾਨੂੰ ਨੋਟਿਸ ਦਿੱਤਾ, ਹੋਰ ਕਿਸੇ ਨੂੰ ਨੋਟਿਸ ਨਹੀਂ ਦਿੱਤਾ। ਤੀਹ ਦਿਨ ਦਾ ਨੋਟਿਸ ਦਿੱਤਾ ਸੀ, ਤੀਹ ਦਿਨ ਦੇ ਨੋਟਿਸ ਦੇ ਅਜੇ ਬਾਰਾਂ ਦਿਨ ਪਏ ਸੀਗੇ। ਬਾਰਾਂ ਦਿਨ ਦੇ ਵਿੱਚ ਧੱਕੇ ਦੇ ਨਾਲ ਲਾਮ ਝਾਮ ਆਪਣਾ ਲੈ ਕੇ ਤੇ ਸਾਡਾ ਇਹਨੇ ਢਹਿ ਢੇਰੀ ਕੀਤਾ।
ਚੰਦੀ ਸਾਹਿਬ ਨੇ ਦੱਸਿਆ ਵੀ ਮੇਰੇ ਨਾਲ ਧੱਕਾ ਹੋਇਆ ਵਾ ਤੇ ਵੀ ਆਪਾਂ ਡੀਸੀ ਸਾਹਿਬ ਕੋਲ ਜਾਣਾ ਮੈਮੋਰੰਡਮ ਦੇਣ, ਤੇ ਇਹ ਕਹਿੰਦਾ ਵੀ ਮੇਰੇ ਨਾਲ ਇਕੱਲੇ ਨਾਲ ਹੀ ਪੁੱਡਾ ਦੇ ਵਿੱਚ ਧੱਕਾ ਹੋਇਆ, ਵੀ ਹੋਰ ਕਿਸੇ ਨਾਲ ਵੀ ਨਹੀਂ ਹੋਇਆ।
ਇਹ ਜਿਹੜਾ ਰਵੀ ਸ਼ੇਰ ਸਿੰਘ ਜੇਈ ਆ, ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਗਜੀਤ ਸਿੰਘ ਚੰਦੀ, ਪੁੱਡਾ ਕਲੋਨੀ, ਸੁਲਤਾਨਪੁਰ ਲੋਧੀ ਦਾ ਮੈਂ ਰਹਿਣ ਵਾਲਾ। ਮਾਮਲਾ ਜੀ ਮੇਰੇ ਭਰਾ ਦੀ ਕੋਠੀ ਆ ਸੰਤਾਲੀ ਨੰਬਰ, ਉਹਦੇ ਵਿੱਚ ਕੱਲ ਰਵੀ ਸ਼ੇਰ ਸਿੰਘ ਜੀਸੀਬੀ ਮਸ਼ੀਨ ਲੈ ਕੇ, ਨਾਲ ਪੁੱਡਾ ਦੇ ਲਾਮ ਝਾਮ ਲੈ ਕੇ, ਸਰ- ਸਰਕਾਰੀ ਸਿਕਿਉਰਿਟੀ ਲੈ ਕੇ, ਜਿੱਦਾਂ ਇੱਕ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕਰਦੀ ਅੱਜ ਕੱਲ੍ਹ punjab sarkar, ਇਸ ਤਰੀਕੇ ਦੇ ਬਿਹੇਵੀਅਰ ਦੇ ਨਾਲ ਇਹ ਉੱਥੇ ਜਾ ਕੇ ਤੇ ਮੇਰੇ ਇੰਟਰਲੋਕ ਜਿਹੜੇ ਮੇਰੇ ਭਰਾ ਦੀ ਇੱਕ ਸਾਈਡ ਤੇ ਲੱਗੀ ਹੋਈ ਸੀ, ਥੋੜੀ ਜਿਹੀ ਇੰਟਰਲੋਕ ਲੱਗੀ ਹੋਈ ਸੀਗੀ, ਉਹਨੂੰ ਪੁੱਟਿਆ ਵਾ, ਤਹਿਸ ਨਹਿਸ ਕੀਤਾ ਵਾ ਔਰ ਤੇ ਇਹਨੂੰ ਜਾ ਕੇ ਰੋਕਿਆ ਵਾ, ਕਹਿੰਦਾ ਨਹੀਂ ਜੀ ਮੇਰੇ ਕੋਲ ਪਾਵਰ ਆ, ਮੈਂ ਨਹੀਂ ਰੁਕਦਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ। ਇਹਨੂੰ ਬੜੇ ਤਕੜੇ ਹੋ ਕੇ ਰੋਕਿਆ, ਪਰ ਰੁਕਦਿਆਂ ਰੁਕਦਿਆਂ ਵੀ ਇਹ ਸਭ ਢਹਿ ਢੇਰੀ ਕਰ ਗਿਆ ਵਾ। ਇਹ- ਇਹਨੇ ਜੀ ਤੀਹ ਦਿਨ ਦਾ ਪਹਿਲਾਂ ਨੋਟਿਸ ਦਿੱਤਾ ਸੀਗਾ ਇਹਨਾਂ ਨੇ ਵੀ ਸਿਰਫ ਸਾਨੂੰ ਨੋਟਿਸ ਦਿੱਤਾ, ਹੋਰ ਕਿਸੇ ਨੂੰ ਨੋਟਿਸ ਨਹੀਂ ਦਿੱਤਾ। ਤੀਹ ਦਿਨ ਦਾ ਨੋਟਿਸ ਦਿੱਤਾ ਸੀ, ਤੀਹ ਦਿਨ ਦੇ ਨੋਟਿਸ ਦੇ ਅਜੇ ਬਾਰਾਂ ਦਿਨ ਪਏ ਸੀਗੇ। ਬਾਰਾਂ ਦਿਨ ਦੇ ਵਿੱਚ ਧੱਕੇ ਦੇ ਨਾਲ ਲਾਮ ਝਾਮ ਆਪਣਾ ਲੈ ਕੇ ਤੇ ਸਾਡਾ ਇਹਨੇ ਢਹਿ ਢੇਰੀ ਕੀਤਾ।
ਡਿਪਟੀ ਕਮਿਸ਼ਨਰ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ?
ਅੱਜ ਡਿਪਟੀ ਕਮਿਸ਼ਨਰ KAPURTHALA ਜੀ, ਐਸਡੀਐਮ ਸੁਲਤਾਨਪੁਰ ਲੋਧੀ, ਜਿਹੜੇ ਪੁੱਡਾ ਦੇ ਪ੍ਰਸ਼ਾਸਕ ਵੀ ਆ, ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਵਾ। ਅਸੀਂ ਮੰਗ ਕੀਤੀ ਆ ਵੀ ਇਹ ਜਿਹੜਾ ਰਵੀ ਸ਼ੇਰ ਸਿੰਘ ਜੇਈ ਆ, ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਟਾਈਮ
ਇੰਟਰਲੋਕ ਦੀ ਗੱਲ ਕਰ ਰਹੇ ਹੋ ਤੁਸੀਂ, ਬਾਕੀ ਕੋਠੀ ਦੇ ਬਾਹਰ ਵੀ ਲੱਗੀ ਹੋਈ ਹੈ।
ਸਰ, ਬਾਕੀ ਸੁਲਤਾਨਪੁਰ ਵੀ ਲੱਗੀ ਹੋਈ ਆ, ਜਿਹੜੀਆਂ ਅਰਬਨ ਸਟੇਟ KAPURTHALA ਵਾ, ਅਰਬਨ ਸਟੇਟ ਜਲੰਧਰ ਆ, ਸਾਰਿਆਂ ਨੇ ਹੀ ਨੇੜੇ ਦਰਵਾਜ਼ਿਆਂ ਦੇ ਪੱਕੇ ਕੀਤੇ ਹੁੰਦੇ ਆ, ਜਦ ਕਿ ਸਾਡੇ ਜਿਹੜੀ ਪੁੱਡਾ ਅਰ- ਕਪੂਰਥਲੇ ਦੀ ਬਹੁਤ ਡਿਵੈਲਪ ਪੁੱਡਾ ਵਾ, ਜਿਹੜੀ ਸੁਲਤਾਨਪੁਰ ਦੀ ਪੁੱਡਾ ਵਾ, ਉਹਦੇ ਵਿੱਚ ਮਾਲ ਡੰਗਰ ਉੱਦਾਂ ਤੁਰਿਆ ਫਿਰਦਾ, ਨਾ ਕੋਈ ਬਾਉਂਡਰੀ ਵਾਲ ਆ, ਨਾ ਕੋਈ ਸੀਵਰੇਜ ਦਾ ਪ੍ਰਬੰਧ ਵਾ।
ਤੁਹਾਡੇ ਕਹਿਣ ਦੇ ਮੁਤਾਬਕ
ਉਹ ਸੀਵਰੇਜ ਦੇ ਪਾਣੀ ਦੇ ਗੰਦੇ ਤੋਂ ਡਰਦਿਆਂ ਅਸੀਂ ਇੰਟਰਲੋਕ ਲਾਈ ਸੀ ਵੀ ਸਾਡੇ ਘਰ ਦੇ ਲਾਗੇ ਗੰਦਗੀ ਨਾ ਫੈਲੇ।
ਤੁਹਾਡੇ ਕਹਿਣ ਦੇ ਮੁਤਾਬਕ ਇੱਕ ਤਰਫੀ ਕਾਰਵਾਈ ਕੀਤੀ ਗਈ ਹੈ?
ਇੱਕ ਤਰਫੀ ਕਾਰਵਾਈ ਕੀਤੀ ਗਈ ਹੈ, ਸਾਡਾ ਪੱਖ ਕੋਈ ਸੁਣਿਆ ਨਹੀਂ ਗਿਆ, ਜਿਹੜਾ ਸਾਨੂੰ ਤੀਹ ਦਿਨ ਦਾ ਨੋਟਿਸ
ਡਿਪਟੀ ਕਮਿਸ਼ਨਰ ਨੂੰ ਕੋਈ ਟਾਈਮ ਪੀਰੀਅਡ ਵੀ ਦਿੱਤਾ ਵਾ?
ਅਸੀਂ ਅਸੀਂ ਇਹ ਆ ਜੇ ਵਿਸ਼ਵਾਸ ਉਹਨਾਂ ਡਿਪਟੀ ਸਾਹਿਬ ਨੇ, ਡਿਪਟੀ ਕਮਿਸ਼ਨਰ ਜੀ ਨੇ ਵਿਸ਼ਵਾਸ ਦਿਵਾਇਆ ਵਾ ਕਿ ਮੈਂ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਜੇ ਕਾਰਵਾਈ ਹੋਈ ਠੀਕ ਹੈ, ਨਹੀਂ ਹੋਈ ਤੇ ਦੁਬਾਰਾ ਡੀਸੀ ਸਾਹਿਬ ਨੂੰ ਮਿਲ ਕੇ ਤੇ ਅਸੀਂ ਸਮਾਂ ਦੇ ਕੇ ਇੱਥੇ ਵੱਡੇ ਰੂਪ ਦੇ ਵਿੱਚ ਇਹ ਧਰਨਾ ਲਾਵਾਂਗੇ।
ਹਾਂਜੀ, ਠੀਕ ਹੈ, ਕਿੱਥੇ ਰਹਿਣ ਵਾਲੇ?
ਬਲਦੇਵ ਸਿੰਘ ਜੀ। ਮੈਂ ਪੁੱਡਾ ਜੀ, ਪੰਜ ਨੰਬਰ ਕੋਠੀ। ਅਸੀਂ ਸਾਨੂੰ ਸਵੇਰੇ ਨਾ ਚੰ- ਜਗਦੀਸ਼ ਚੰਦੀ ਸਾਹਿਬ ਨੇ ਦੱਸਿਆ ਵੀ ਮੇਰੇ ਨਾਲ ਧੱਕਾ ਹੋਇਆ ਵਾ ਤੇ ਵੀ ਆਪਾਂ ਡੀਸੀ ਸਾਹਿਬ ਕੋਲ ਜਾਣਾ ਮੈਮੋਰੰਡਮ ਦੇਣ, ਤੇ ਇਹ ਕਹਿੰਦਾ ਵੀ ਮੇਰੇ ਨਾਲ ਇਕੱਲੇ ਨਾਲ ਹੀ ਪੁੱਡਾ ਦੇ ਵਿੱਚ ਧੱਕਾ ਹੋਇਆ, ਵੀ ਹੋਰ ਕਿਸੇ ਨਾਲ ਵੀ ਨਹੀਂ ਹੋਇਆ, ਤੇ ਮੇਰੇ ਨਾਲ ਚੱਲਣਾ। ਸਾਨੂੰ ਇੰਨਾ ਦੱਸਿਆ ਤੇ ਅਸੀਂ ਇਹਦੇ ਨਾਲ ਆਣ ਕੇ ਮੈਮੋਰੰਡਮ ਦੇਣ ਆ। ਗਲਤੀ ਕੀਤਾ ਤਾਂ ਹੀ ਆਏ ਆ ਡੀਸੀ ਸਾਹਿਬ ਕੋਲ, ਕਾਹਤੋਂ ਆਏ? ਤੇ ਗਲਤ ਕੀਤਾ ਤੇ ਅਸੀਂ ਕਹਿੰਦੇ ਵੀ ਜਿਹੜਾ ਭਾਵੇਂ ਕੋਈ ਮੈਂ ਆ, ਭਾਵੇਂ ਕੋਈ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।